ਧੰਨਵਾਦ ਜੀ ਚੀਮਾ ਸਾਹਿਬ ਨੇ ਸਾਡੇ ਜਿਹੜੇ ਵੱਡੇ ਭਰਾ ਰਾਜਕੁਮਾਰ ਚੱਬੇਵਾਲ ਜੀ ਜਿਨ੍ਹਾਂ ਦਾ ਚੀਮਾ ਸਾਹਿਬ ਨੇ ਵੀ ਜ਼ਿਕਰ ਕੀਤਾ ਕਿ ਪਿਛਲੇ 5 ਸਾਲ ਅਸੀਂ ਇਕੱਠੇ ਸਾਰੇ ਵਿਧਾਨ ਸਭਾ ਦੇ ਜਿਹੜੇ ਮੈਂਬਰ ਰਹੇ ਤੇ ਮੈਂ ਇਨਾਂ ਇੱਕ ਚੱਬੇਵਾਲ ਸਾਹਿਬ ਬਾਰੇ ਜ਼ਰੂਰ ਕਹੂੰਗਾ ਕਿ ਹਮੇਸ਼ਾ ਭਾਵੇਂ ਸਰਕਾਰ 'ਚ ਸੀ ਤੇ ਭਾਵੇਂ ਹੁਣ ਪਿਛਲੇ 2 ਸਾਲ ਚ ਆਪੋਜੀਸ਼ਨ ਚ ਹਮੇਸ਼ਾ ਤੱਥਾਂ ਦੇ ਆਧਾਰ ਤੇ ਲੌਜੀਕਲ ਜਿਹੜੀ ਐ ਉਹ ਗੱਲ ਕਰਦੇ ਆ ਤੇ ਆਪਣੇ ਹਲਕੇ ਦੇ ਵਿੱਚ ਆਧਾਰ ਰੱਖਣ ਵਾਲੇ ਜਿਹੜੇ ਲੀਡਰ ਨੇ ਤੇ ਲੋਕ ਸਭਾ ਦੀ ਇਲੈਕਸ਼ਨ ਵੀ ਲੜੇ ਆ ਸੋ ਇਹਨਾਂ ਦੇ ਆਉਣ ਨਾਲ ਕੱਲਾ ਚੱਬੇਬਾਲ ਨਹੀਂ ਕੱਲਾ ਹੁਸ਼ਿਆਰਪੁਰ ਨਹੀਂ ਪੂਰੇ ਦਬਾਬੇ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਜਿਹੜਾ ਬਾਲਾ ਉਹ ਮਿਲੂਗਾ ਭਗਵੰਤ ਮਾਨ ਜੀ ਦੀ ਜਿਹੜੀ ਟੀਮ ਹੈ ਉਹ ਪੰਜਾਬ ਦੇ ਵਿੱਚ ਹੋਰ ਮਜ਼ਬੂਤ ਹੋਊਗੀ ਪਿਛਲੇ ਦਿਨ ਵੀ ਜੀਪੀਜੀ ਜਿਹੜੇ ਸਾਬਕਾ ਐਮਐਲਏ ਨੇ ਬਸੀ ਪਠਾਣਾ ਤੋਂ ਜੁਆਇਨ ਹੋਏ ਉਹਨਾਂ ਦੇ ਆਉਣ ਨਾਲ ਵੀ ਪਾਰਟੀ ਨੂੰ ਤਾਕਤ ਮਿਲੀ ਅੱਜ ਰਾਜਕੁਮਾਰ ਚੱਬੇਵਾਲ ਜੀ ਆਏ ਨੇ ਤੇ ਆਹੀ ਆਉਣ ਵਾਲੇ ਦਿਨਾਂ 'ਚ ਹੋਰ ਵੀ ਬਹੁਤ ਜਿਹੜੇ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਪਸੰਦ ਕਰਦੇ ਆ ਜਿਨ੍ਹਾਂ ਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੇ 2 ਸਾਲਾਂ ਦੇ ਵਿੱਚ ਡਿਲੀਵਰ ਕੀਤਾ ਉਹ ਸਾਰੇ ਪੰਜਾਬ ਨੂੰ ਪਿਆਰ ਕਰਨ ਵਾਲੇ ਪਸੰਦ ਕਰਨ ਵਾਲੇ ਆਮ ਆਦਮੀ ਪਾਰਟੀ ਦੇ ਨੀਤੀਆਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਸ਼ਾਮਿਲ ਹੈ ਉਹ ਹੋ ਰਿਹਾ ਕਿਉਂਕਿ ਜੇ ਸਾਰੀਆਂ ਪਿਛਲੀਆਂ ਸਰਕਾਰਾਂ ਦਾ ਐਨਲਿਸਿਸ ਕਰਨਾ ਹੋਵੇ ਭਾਵੇਂ ਅਕਾਲੀ ਦਲ ਰਿਆ 10 ਸਾਲ ਭਾਵੇਂ ਪਿਛਲੇ 5 ਸਾਲ ਕੋ 2 ਸਾਲ ਦਾ ਕੰਪੈਰੀਜ਼ਨ ਕਰਨਾ ਹੋਵੇ ਤਾ ਕੋਈ ਸਰਕਾਰ ਆਮ ਆਦਮੀ ਪਾਰਟੀ ਦੇ ਕੰਮਾਂ ਦੇ ਨੇੜੇ ਤੇੜੇ ਵੀ ਨਹੀਂ ਟਿਕਦੀ ਪਿਛਲੇ ਦਿਨੀ ਬਾਦਬਾ ਸਾਹਿਬ ਨੇ ਡਿਮਾਂਡ ਕੀਤੀ ਸੀ ਕਿ ਜੀ 42000 ਨੌਕਰੀ ਦੀ ਸਾਨੂੰ ਡਿਟੇਲ ਦਿਓ ਜਿਹੜੀ ਸਰਕਾਰ ਨੇ 2 ਸਾਲਾਂ ਦੀ ਦਿੱਤੀ ਹੈ ਮੈਂ ਉਦੋਂ ਚੀਮਾ ਸਾਹਿਬ ਨੂੰ ਵੀ ਕਿਹਾ ਸੀ ਤੇ ਅੱਜ ਮੈਂ ਫੇਰ ਚੀਮਾ ਸਾਹਿਬ ਨੂੰ ਤੁਹਾਡੇ ਸਾਹਮਣੇ ਇਹ ਯਾਦ ਕਰਵਾ ਦੇਣਾ ਵੀ ਡਿਟੇਲ ਜ਼ਰੂਰ ਦੇਣੀ ਹੈ ਉਹਦੇ ਨਾਲ ਨਾਲ ਡਿਟੇਲ ਪਿਛਲੀਆਂ 4 ਸਰਕਾਰਾਂ ਦੀ ਵੀ ਪਹਿਲੇ 2 ਸਾਲ ਦੀ ਦੇਣੀ ਹੈ ਕਿ ਉਹਨਾਂ ਨੇ 2 ਸਾਲ ਚ ਕਿੰਨੀਆਂ ਨੌਕਰੀਆਂ ਦਿੱਤੀਆਂ ਮੈਂ ਇਹ ਗੱਲ 100% ਦਾਅਵੇ ਨਾਲ ਕਹਿ ਸਕਦਾ ਕਿ ਅੱਧੀਆਂ ਨੌਕਰੀਆਂ ਵੀ ਪਹਿਲੇ ਦੋ ਸਾਲ ਦਿੱਤੀਆਂ ਅੱਧੀਆਂ ਕੀ ਸਾਰੀਆਂ ਸਰਕਾਰਾਂ 'ਚ ਜੇ 17 'ਚ ਵੋਟਾਂ ਨੇ ਤਾਂ 16 'ਚ ਨੌਕਰੀਆਂ ਕੱਢਦੇ ਆ ਜੇ 22 'ਚ ਵੋਟਾਂ ਨੇ ਤਾਂ 21 'ਚ ਨੌਕਰੀਆਂ ਕੱਢਦੇ ਆ ਜੇ 12 'ਚ ਵੋਟਾਂ ਨੇ ਤਾਂ 11 'ਚ ਨੌਕਰੀਆਂ ਕੱਢਦੇ ਆ ਤੁਸੀਂ ਸਾਰੇ ਮੁਲਾਜ਼ਮ ਭਾਵੇਂ ਟੀਚਰ ਆ ਪਿੱਛੇ ਪੁਲਿਸ ਮੁਲਾਜ਼ਮ ਖੜਿਆ ਨਾ ਤਾਂ ਪੁੱਛੋ ਸਾਰਿਆਂ ਦੀ ਭਰਤੀ ਜਾਂ 11 ਦੀ ਆ ਜਾਂ 16 ਦੀ ਆ ਜਾਂ 21 ਦੀ ਆ ਐਦਾਂ ਜਿਹੜੀਆਂ ਭਰਤੀਆਂ ਹੁੰਦੀਆਂ ਰਹੀਆਂ ਕੱਚੇ ਮੁਲਾਜ਼ਮ ਪੱਕੇ ਕਰਨ ਵਾਲਾ ਬਿੱਲ ਲੈ ਕੇ ਆਂਦਾ ਅਕਾਲੀ ਦਲ ਨੇ 16 ਚ ਲਿਆਂਦਾ ਜਦੋਂ ਕੋਟ ਲੱਗਣ ਤੋਂ 10 ਦਿਨ ਪਹਿਲਾਂ ਚੰਨੀ ਸਾਹਿਬ ਨੇ ਬੋਰਡ ਲਵਾਤੇ ਵੱਡੇ ਵੱਡੇ 21 ਚ ਲਿਆਂਦਾ ਜਦੋਂ ਕੋਟ ਲੱਗਣ ਆਲਾ ਸੀਗਾ 22 ਚ ਇਲੈਕਸ਼ਨ ਸੀ ਤੇ ਉਹ ਪਤਾ ਹੀ ਸੀ ਵੀ ਕੋਟਾ ਦੇ ਵਿੱਚੋਂ ਸਟੇ ਹੋਣੇ ਸੀ ਸਿਰੇ ਚੜਦੇ ਨਹੀਂ ਲੈ ਕੇ ਹੀ ਇਸੇ ਕਰਕੇ ਆਂਦੇ ਸੀ ਸੋ ਜਿਹੜੀ ਸਰਕਾਰ ਦੀ ਨੀਤੀ ਹੁੰਦੀ ਹੈ ਕੰਮ ਕਰਨ ਦੀ ਉਹ ਚੋਣਾ ਨਹੀਂ ਢੀਕਦੀ ਅਸੀਂ ਜੇ ਕੱਚੇ ਟੀਚਰ ਪੱਕੇ ਕੀਤੇ ਤਾਂ ਆਉਣ ਸਾਰ ਮੁੱਖ ਮੰਤਰੀ ਸਾਹਿਬ ਨੇ ਕਮੇਟੀ ਬਣਾਈ ਤੇ ਅੱਜ ਉਹ ਟੀਚਰ ਪੱਕੇ ਹੋ ਕੇ ਆਪਣੇ ਸਕੂਲਾਂ 'ਚ ਬੱਚਿਆਂ ਨੂੰ ਪੜ੍ਹਾ ਰਹੇ ਆ ਜੇ ਨੌਕਰੀਆਂ ਦੇਣੀਆਂ ਸੀ ਤਾਂ ਪਹਿਲੇ ਮਹੀਨੇ ਤੋਂ ਸ਼ੁਰੂ ਕਰਤੀਆਂ ਤਾਂ ਹੀ ਅੱਜ 42000 ਖਾਲੀ ਪਈਆਂ ਅਸਾਮੀਆਂ ਨੇ ਜਿਹੜੀਆਂ ਸੂਬਾ ਸਰਕਾਰ ਨੇ ਭਰੀਆਂ ਨੇ ਸੋ ਐਸੇ ਕਰਕੇ ਇਹਨਾਂ ਗੱਲਾਂ ਨੂੰ ਦੇਖਦੀ ਆ ਜਿਹੜੇ ਲੋਕਾਂ ਨੇ ਵਿਰੋਧ ਕਰਨਾ ਹੁਣ ਜਿਹੜੇ ਕੋਈ ਆਪੋਜੀਸ਼ਨ ਜਿਨ੍ਹਾਂ ਨੇ ਸਾਡੇ ਵਿਰੁੱਧ ਜਾ ਕੇ ਇਲੈਕਸ਼ਨ ਲੜਨੀਆਂ ਕਾਲੀ ਦਲ ਕਾਂਗਰਸ ਭਾਜਪਾ ਹੁਣ ਉਹ ਤਾਂ ਇਹ ਕਹਿ ਨਹੀਂ ਸਕਦੇ ਵੀ ਭਾਈ ਆਮ ਆਦੀ ਪਾਰਟੀ ਬਹੁਤ ਵਧੀਆ ਕੰਮ ਕਰਦੀ ਆ ਹਾਂ ਪਰ ਜਿਹੜੇ ਪੰਜਾਬ ਦੇ ਆਮ ਲੋਕ ਨੇ ਜਿਹੜਾ ਆਮ ਵੋਟਰ ਹੈ ਉਹ ਚਾਹੇ ਕਾਲੀ ਦਲ ਦਾ ਵਰਕਰ ਆ ਚਾਹੇ ਕਾਂਗਰਸ ਦਾ ਉਹਨਾਂ ਦੇ ਘਰਾਂ 'ਚ ਵੀ 600 ਜੁੰਟ ਬਿਜਲੀ ਮੁਫਤ ਹੋ ਰਹੀ ਹੈ ਉਹਨਾਂ ਦੇ ਬੱਚੇ ਵੀ ਸਰਕਾਰੀ ਨੌਕਰੀਆਂ ਤੇ ਲੱਗ ਰਹੇ ਆ ਸੋ ਇੰਨਾਂ ਸਾਰੀਆਂ ਗੱਲਾਂ ਦਾ ਅੱਜ ਪੰਜਾਬ ਦੇ ਅੰਦਰ ਪ੍ਰਭਾਵ ਹੈ ਉਹਨਾਂ ਨੂੰ ਦੇਖ ਕੇ ਹੀ ਅੱਜ ਲੋਕ ਆਮ ਆਦਮੀ ਪਾਰਟੀ 'ਚ ਆ ਰਹੇ ਆ ਸੋ ਚੱਬੇਵਾਲ ਸਾਹਿਬ ਵੀ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਪਾਰਟੀ 'ਚ ਸ਼ਾਮਲ ਹੋਇਆ ਭਗਵੰਤ ਮਾਨ ਜੀ ਨੇ ਉਹਨਾਂ ਨੂੰ ਸਵਾਗਤ ਕੀਤਾ ਸ਼ਾਮਲ ਕੀਤਾ ਤੇ ਅਸੀਂ ਜਿੱਥੇ ਉਹਨਾਂ ਦਾ ਆਉਣ ਤੇ ਸਵਾਗਤ ਕਰਦੇ ਆਂ ਉਹਨਾਂ ਨੂੰ ਬਹੁਤ ਬਧਾਈ ਦਿੰਦਾ ਹਾਂ ਦੇ ਪਰਿਵਾਰ ਨੂੰ ਉਹਨਾਂ ਦੇ ਸਮਰਥਕਾਂ ਨੂੰ ਤੇ ਚੀਮਾ ਸਾਹਿਬ ਨੇ ਵੀ ਕਿਹਾ ਕਿ ਸਾਰਿਆਂ ਦਾ ਮਾਨ ਸਨਮਾਨ ਪਾਰਟੀ ਦੇ ਅੰਦਰ ਪੂਰੀ ਤਰ੍ਹਾਂ ਜਿਹੜਾ ਉਹ ਰੱਖਿਆ ਜਾਊਗਾ ਹੁਣ ਮੈਂ ਡਾਕਟਰ ਰਾਜਕਮਰ ਚੱਬੇਵਾਲ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਤੇ ਚੰਦ ਤੁਹਾਡਾ ਸਾਹਜੇ ਕਰਨੀ ਕਿੱਥੇ ਕਰ ਦੋ ਜੀ ਬਸ ਮਾਈ ਹੋ ਤੁਹਾਨੂੰ ਕਰ ਕਿ ਠੀਕ ਕਰ ਦੋ ਜਿਹੜੇ ਆ ਮੇ ਤੁ ਕਮਾ ਉਹ ਤਾਰਾ ਨਾ ਨਿਕਲ ਜਾਣ ਥੋਡੀਆਂ ਭਾਈ ਤੁਸੀਂ ਕਹੋਗੇ ਉਹ ਤੁਸੀਂ ਕਹੋਗੇ ਪ੍ਰਸ਼ਨ ਅੱਪ ਚਲੋ ਛੁੜੇ ਸਟਾਰ ਹਾਂਜੀ ਬਹੁਤ ਹੀ ਸਤਿਕਾਰਯੋਗ ਜੀਮਾ ਸਾਹਿਬ ਵਿੱਤ ਮੰਤਰੀ ਪੰਜਾਬ ਮੇਰੇ ਬਹੁਤ ਹੀ ਸਤਿਕਾਰਯੋਗ ਛੋਟੇ ਵੀਰ ਮੀਥੇਰ ਜੀ ਕੈਬਨਟ ਮਿਨਿਸਟਰ ਪੰਜਾਬ ਤੇ ਮੇਰੇ ਸਾਥੀ ਬिलासपुर ਸਾਹਿਬ ਮੈਂ ਚੀਮਾ ਸਾਹਿਬ ਦਾ ਤੇ ਮੀਥੇਰ ਸਾਹਿਬ ਦਾ ਬਹੁਤ ਧੰਨਵਾਦ ਦਿਆਂ ਕਿ ਉਹਨਾਂ ਨੇ ਮੇਰੇ ਬਾਰੇ ਜੋ ਆਪਣੇ ਵਿਚਾਰ ਰੱਖੇ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਮੈਂ ਆਪਣੀ ਜੋ ਸਟੋਰੀ ਹੈ ਜਾਂ ਕਹਾਣੀ ਹੈ ਮੈਂ ਇੱਥੋਂ ਸ਼ੁਰੂ ਕਰਨੀ ਚਾਹੁੰਦਾ ਕਿ ਮੈਂ ਗਰੀਬੀ ਅਤ ਦੀ ਦੇਖੀ ਹੈ ਮੇਰੇ ਫਾਦਰ ਸਾਹਿਬ ਬੈਂਕ ਵਿੱਚ ਪੜਾਸੀ ਸੀ ਪਿਆ ਸੀ ਔਰ ਉਹਨਾਂ ਦਾ ਸੁਪਨਾ ਸੀ ਕਿ ਮੈਂ ਆਪਣੇ ਬੱਚਿਆਂ ਨੂੰ ਪੜਾ ਕੇ ਕਾਮਯਾਬ ਕਰਾਂ ਔਰ ਇੱਕ ਸਿੱਖਿਸ਼ਤ ਸਮਾਜ ਦੀ ਉਹਦੇ ਵਿੱਚ ਹਿੱਸਾ ਪਾਵਾ ਰਚਨਾ ਕਰਾਂ ਸੋ ਮੈਂ ਸਭ ਤੋਂ ਪਹਿਲਾਂ ਤੇ ਆਪਣੇ ਪਿਤਾ ਜੀ ਦਾ ਜੋ ਅਜੇ ਇਸ ਦੁਨੀਆ 'ਚ ਨਹੀਂ ਹੈ ਜਿਨ੍ਹਾਂ ਦੀ ਸੋਚ ਬਹੁਤ ਵੱਡੀ ਸੀ ਮੈਂ ਉਹਨਾਂ ਦਾ ਧੰਨਵਾਦ ਕਰਦਾ ਆਪਣੇ ਪਰਿਵਾਰ ਦਾ ਧੰਨਵਾਦ ਕਰਦਾ ਤੇ ਮੈਨੂੰ ਡਾਕਟਰ ਬਣਾਇਆ ਡਾਕਟਰ ਬਣਨ ਤੋਂ ਬਾਅਦ ਜਦੋਂ ਮੈਂ ਰਾਜਨੀਤੀ ਚਾਣਦਾ ਮੇਰਾ ਇੱਕੋ ਹੀ ਮਕਸਦ ਸੀ ਕਿ ਗਰੀਬਾਂ ਦਾ ਵਿਕਾਸ ਗਰੀਬੀ ਨੂੰ ਦੂਰ ਕਰਨਾ ਸਮਾਜ ਨੂੰ ਸਿੱਖਿਸ਼ਿਤ ਕਰਨਾ ਪੜਾਉਣਾ ਇਹ ਮੇਰਾ ਇੱਕੋ ਇੱਕ ਮਿਸ਼ਨ ਰਿਹਾ ਮੈਂ ਕਾਂਗਰਸ 'ਚ ਆਇਆ ਔਰ ਕਰੀਬ-ਕਰੀਬ ਮੈਂ 12 ਸਾਲ ਕਾਂਗਰਸ ਪਾਰਟੀ ਚ ਰਿਹਾ ਔਰ ਪਿਛਲੀ ਸਰਕਾਰ ਚ ਹੁੰਦੇ ਹੋਏ ਵੀ ਦਾਸ ਨੇ ਰਿਕਾਰਡ ਤੋੜ ਕੰਮ ਕੀਤੇ ਔਰ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਚੀਮਾ ਸਾਹਿਬ ਕਿ ਸਾਡੇ ਹਲਕੇ ਦੇ ਵਿੱਚ ਜੱਬੇਵਾਲ ਦੇ ਵਿੱਚ ਕਾਂਗਰਸ ਜਦੋਂ ਮੈਂ 17 ਜਿੱਤਿਆ ਤੇ 45 ਸਾਲ ਬਾਅਦ ਉੱਥੇ ਕਾਂਗਰਸ ਜਿੱਤੀ ਸੀ ਔਰ ਉਸ ਤੋਂ ਬਾਅਦ ਲਗਾਤਾਰ ਤੁਸੀਂ ਜਿਸ ਤਰ੍ਹਾਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦੀ ਇੱਕ ਨੇਰੀ ਸੀ ਇੱਕ ਤੂਫਾਨ ਸੀ ਉਦੋਂ ਵੀ ਹੁਸ਼ਿਆਰਪੁਰ ਦੇ ਵਿੱਚ ਕੱਲੀ ਜਿਹੜੀ ਸੀਟ ਆ ਉਹ ਦਾਸ ਨੇ ਲੋਕਾਂ ਨੇ ਪਿਆਰ ਦਿੱਤਾ ਆਪਣਾ ਭਰੋਸਾ ਜਤਾਇਆ ਤੇ ਮੇਰਾ ਇੱਕੋ ਹੀ ਸੋਚ ਰਹੀ ਹੈ ਮੈਂ ਬਹੁਤ ਧੰਨਵਾਦ ਕਰਦਾ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪ੍ਰੈਜ਼ੀਡੈਂਟ ਆਮ ਆਦਮੀ ਪਾਰਟੀ ਪੰਜਾਬ ਸਾਡੇ ਸੀਐਮ ਸਾਹਿਬ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਕਨਵੀਨਰ ਆਮ ਆਦਮੀ ਪਾਰਟੀ ਨੈਸ਼ਨਲ ਕਨਵੀਨਰ ਆਮ ਆਦਮੀ ਪਾਰਟੀ ਔਰ ਮੁੱਖ ਮੰਤਰੀ ਦਿੱਲੀ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਮੈਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਔਰ ਸ਼ਾਮਲ ਹੋਣ ਦਾ ਬਹੁਤ ਵੱਡਾ ਕਾਰਨ ਹੈ ਕਿ ਅੱਜ ਇਹ ਪਾਰਟੀ ਜਿਹੜੀ ਹੈ ਭਾਰਤ ਰਤਨ ਬਾਬਾ ਸਾਹਿਬ ਪੀਮਰਾਓ ਅਬੇਟਕਰ ਜੀ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਉਹਨਾਂ ਦੀ ਸੋਚ ਤੇ ਅੱਜ ਇਹ ਪਾਰਟੀ ਜਿਹੜੀ ਅੱਜ ਇਹ ਸਰਕਾਰ ਹੈ ਉਹ ਪੈਰਾ ਦੇ ਰਹੀ ਹੈ ਖਾਸ ਤੌਰ ਤੇ ਭਾਰਤ ਰਤਨ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਉਹਨਾਂ ਦੀ ਸੋਚ ਪੜੋ ਜੋੜੋ ਤੇ ਸੰਘਰਸ਼ ਕਰੋ ਔਰ ਅੱਜ ਜੋ এডਿਕੇਸ਼ਨ ਸਰਵਿਸਿਜ਼ ਨੇ ਜੋ ਅੱਜ ਸਕੂਲ এডਿਕੇਸ਼ਨ ਹੈ ਅੱਜ ਸਾਡੀ ਇਸ ਸਰਕਾਰ ਦਾ ਜੋ ਮੇਨ ਅਜੰਡਾ ਹੈ ਉਹ ਪੜਾਈ ਹੈ ਜੋ ਕਿ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਦੇ ਸੁਪਨਿਆਂ ਨੂੰ ਬਹੁਤ ਮੇਲ ਖਾਂਦੀ ਹੈ। ਔਰ ਉਸ ਤੋਂ ਵੀ ਉੱਪਰ ਮੈਂ ਸਮਝਦਾ ਕਿ ਸਾਡੇ ਹਰ ਸਿਟੀਜ਼ਨ ਲਈ ਹਰ ਦੇਸ਼ਵਾਸੀ ਲਈ ਹਰ ਪੰਜਾਬੀ ਲਈ ਜਿਹੜੀਆਂ ਸਿਹਤ ਸੇਵਾਵਾਂ ਹਨ ਉਹ ਬਹੁਤ ਜ਼ਰੂਰੀ ਹੈ। ਔਰ ਜਿਸ ਤਰ੍ਹਾਂ ਅੱਜ ਪੂਰੇ ਪੰਜਾਬ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਮਾਨ ਸਾਹਿਬ ਵੱਲੋਂ ਆਮ ਆਦਮੀ ਕਲੀਨਿਕ ਜਾ ਸੇਵਾਵਾਂ ਨੂੰ ਬਿਹਤਰ ਕਰਨ ਦੇ ਲਈ ਉਪਰਾਲੇ ਕੀਤੇ ਜਾ ਰਹੇ ਆ ਮੈਂ ਉਹਨਾਂ ਦੀ ਇਸ ਸੋਚ ਤੋਂ ਪ੍ਰਭਾਵਿਤ ਆ ਔਰ ਦੂਸਰਾ ਸਭ ਤੋਂ ਵੱਡੀ ਗੱਲ ਕਿ ਬਿਜਲੀ ਫ੍ਰੀ ਪਹਿਲਾਂ ਵੀ 200 ਯੂਨਿਟ ਮਿਲਦੀ ਸੀ ਪਰ ਇਹ ਜੋ ਵੱਡੀ ਸੋਚ ਆ ਕਿ 600 ਯੂਨਿਟ 300 ਯੂਨਿਟ ਹਰ ਮਹੀਨੇ ਔਰ ਉਸ ਤੋਂ ਵੀ ਵੱਡੀ ਗੱਲ ਹਰ ਗਰੀਬ ਨੂੰ ਪਹਿਲਾਂ ਸਰਕਾਰਾਂ ਦੀ ਪਾਲਿਸੀ ਚ ਹਮੇਸ਼ਾ ਸ਼ਾਮਲ ਹੁੰਦਾ ਸੀ ਜਾਂ ਐਸਸੀ ਜਾਂ ਬੀਸੀ ਪਰਿਵਾਰ ਪਰ ਇਸ ਵਾਰ ਜੋ ਸਰਕਾਰ ਦੀ ਜੋ ਵਿਜ਼ਨ ਹੈ ਕਿ ਹਰ ਪਰਿਵਾਰ ਜਿਹੜਾ ਵੀ ਡਿਜ਼ਰਵਿੰਗ ਹੈ 600 ਯੂਨਿਟ ਤੋਂ ਘੱਟ ਲਗਭਗ 90% ਪਰਿਵਾਰਾਂ ਨੂੰ ਜੋ ਫ੍ਰੀ ਬਿਜਲੀ ਦਿੱਤੀ ਹੈ ਮੈਂ ਸਮਝਦਾ ਕਿ ਇਹ ਬਹੁਤ ਵੱਡੀ ਸੋਚ ਹੈ ਔਰ ਉਸ ਤੋਂ ਵੀ ਅੱਗੇ ਜਾ ਕੇ ਸਾਡੇ ਨੌਜਵਾਨ ਬੇਰੋਜ਼ਗਾਰ ਨੇ ਜਦ ਕੇ ਸਰਕਾਰਾਂ ਚੀਮਾ ਸਾਹਿਬ ਨੇ ਮੀਤਿਹਰ ਜੀ ਨੇ ਠੀਕ ਦੱਸਿਆ ਕਿ ਜਦੋਂ এমਪਲੋਇਮੈਂਟ ਦੀ ਗੱਲ ਆਉਂਦੀ ਤੇ ਅਖੀਰਲੇ ਸਾਲਾਂ ਚ ਉਹ ਗੱਲ ਆਉਂਦੀ ਆ ਔਰ ਅੱਜ ਮਹਿਜ਼ 2 ਸਾਲ ਦੇ ਵਿੱਚ 40000 ਤੋਂ ਜ਼ਿਆਦਾ ਨੌਕਰੀਆਂ ਦੇਣਾ ਮੈਂ ਸਮਝਦਾ ਕਿ ਕਾਬਲੇ ਤਾਰੀਫ ਹੈ ਔਰ ਵਿਮਨ ਇੰਪਾਵਰਮੈਂਟ ਤੇ ਗੱਲ ਕਰਨਾ ਮਹਿਲਾਵਾਂ ਦੇ ਹੱਕਾਂ ਦੇ ਲਈ ਗੱਲ ਕਰਨਾ ਸੋ ਸਾਰੇ ਸਰਕਾਰ ਦੇ ਜੋ ਮਿਸ਼ਨ ਜੋ ਸੁਪਨੇ ਹੈ ਸਰਕਾਰ ਉਹਨਾਂ ਤੇ ਦਿਨ ਰਾਤ ਕੰਮ ਕਰ ਰਹੀ ਹੈ ਔਰ ਮੈਂ ਇੱਕ ਹੋਰ ਚੀਜ਼ ਤੋਂ ਚਿਮਾ ਸਾਹਿਬ ਜੋ ਪ੍ਰਭਾਵਿਤ ਹੋਇਆ ਮਹਿਮਾਨ ਸਾਹਿਬ ਨੂੰ ਮਿਲਿਆ ਔਰ ਉਹਨਾਂ ਨੂੰ ਬੇਨਤੀ ਕੀਤੀ ਕਿ ਸਰ ਸਾਡੇ ਹੁਸ਼ਿਆਰਪੁਰ ਦੇ ਵਿੱਚ ਬਹੁਤ ਸਾਰੇ ਕੱਚੇ ਘਰ ਨੇ ਕੱਚੀਆਂ ਛੱਤਾਂ ਨੇ ਡਿਗਣ ਵਾਲੀਆਂ ਨੇ ਤੇ ਉੱਥੇ ਕਰੀਬ ਉਹਨਾਂ ਨੂੰ ਕਰੀਬ-ਕਰੀਬ 5 ਕਰੋੜ ਰੁਪਈਆ ਜਿਹੜੀ ਜ਼ਰੂਰਤ ਹੈ ਪਹਿਲਾਂ ਮਿਲਿਆ ਮੈਂ ਤੇ ਮਾਨਯੋਗ ਵਿੱਤ ਮੰਤਰੀ ਪੰਜਾਬ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਵਿਦਾਊਟ ਐਨੀ ਡੇਲੇ ਉਹ ਫੰਡ ਜਾਰੀ ਵੀ ਕੀਤੇ ਕਿਉਂਕਿ ਪਹਿਲਾਂ ਸੈਂਕਸ਼ਨ ਸੀ ਸੋ ਮੈਂ ਸਮਝਦਾ ਕਿ ਗਰੀਬਾਂ ਦੇ ਲਈ ਅੱਡੀ ਵੱਡੀ ਸੋਚ ਜਿਹੜੀ ਆ ਉਸ ਤੋਂ ਮੈਂ অতি ਪ੍ਰਭਾਵਿਤ ਆ ਤੇ ਮੈਂ ਚੀਮਾ ਸਾਹਿਬ ਨੂੰ ਇਹ ਵੀ ਬੇਨਤੀ ਕਰਨੀ ਚਾਹਦਾ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਮੇਰਾ ਸੁਪਨਾ ਕੋਈ ਵੀ ਘਰ ਕੋਈ ਵੀ ਛੱਤ ਕਿਸੇ ਗਰੀਬ ਦੇ ਘਰ ਦੀ ਛੱਤ ਕੱਚੀ ਨਾ ਰਹੇ ਹਰ ਛੱਤ ਨੂੰ ਪੱਕੀ ਦੇਖਣਾ ਇਹ ਮੇਰਾ ਚੀਮਾ ਸਾਹਿਬ ਸਪਨਾ ਹੈ ਔਰ ਬਾਕੀ ਪਾਰਟੀ ਦੇ ਸਿਪਾਹੀ ਦੇ ਤੌਰ ਤੇ ਸਮਰਪਿਤ ਸਿਪਾਹੀ ਦੇ ਤੌਰ ਤੇ ਮੈਂ ਕੰਮ ਕਰਦਾ ਰਵਾਂਗਾ ਤੇ ਅਖੀਰ ਦੇ ਵਿੱਚ ਮੈਂ ਫਿਰ ਇਹ ਵੀ ਜ਼ਰੂਰ ਕਹਿਣਾ ਚਾਹੁੰਦਾ ਕਿ ਹੋਰ ਵੀ ਜਿੰਨੇ ਸਾਡੇ ਹਲਕੇ ਦੀਆਂ ਸਮੱਸਿਆਵਾਂ ਵੀ ਸੀ ਚੀਮਾ ਸਾਹਿਬ ਉਹ ਵੀ ਮੈਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕੀਤੀ ਕਿ ਕੁਝ 5 6 ਦੇ ਕਰੀਬ 18 ਫੁੱਟ ਸੜਕਾਂ ਚੌੜੀਆਂ ਹੋਣ ਵਾਲੀਆਂ ਜਾਂ ਪਿੰਡਾਂ ਦੇ ਵਿੱਚ ਬਹੁਤ ਸਾਰੇ ਕੰਮ ਹੋਣ ਵਾਲੇ ਆ ਉਹ ਵੀ ਮੁੱਖ ਮੰਤਰੀ ਸਾਹਿਬ ਨੇ ਮੈਂ ਵਿੱਤ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਉਹ ਵੀ ਉਹਨਾਂ ਨੇ ਕਿਹਾ ਵੀ देयर इज नो ਪ੍ਰੋਬਲਮ ਸਾਡਾ ਕੰਮ ਹੈ ਮਿਹਨਤ ਕਰਨਾ ਤੁਸੀਂ ਜੋ ਵੀ ਸਮੱਸਿਆਵਾਂ ਹਲਕੇ ਦੀਆਂ ਲੋਕ ਸਭਾ ਹਲਕੇ ਦੀਆਂ ਵਿਧਾਨ ਸਭਾ ਹਲਕਿਆਂ ਦੀਆਂ ਜੋ ਵੀ ਸਮੱਸਿਆਵਾਂ ਤੁਸੀਂ ਦੱਸੋਗੇ ਅਸੀਂ ਉਹਨਾਂ ਦੇ ਪ੍ਰਤੀ ਆਪਣਾ ਦਿਨ ਰਾਤ ਪੈਰਾ ਦਵਾਂਗੇ ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸਾਰੇ ਮੀਡੀਆ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਥੈਂਕ ਯੂ ਸਰ ਤੁਸੀਂ ਜ਼ਿਕਰ ਕੀਤਾ ਕਿ ਤੁਸੀਂ ਆਹ ਗੱਲਾਂ ਤੋਂ ਪ੍ਰਭਾਵਿਤ ਹੋਏ ਆਹ ਗੱਲਾਂ ਤੋਂ ਪ੍ਰਭਾਵਿਤ ਇਸ ਹਫ਼ਤੇ ਦੇ ਵਿੱਚ ਹੀ ਹੋ ਗਈਆਂ ਸਮਾਂ ਤਾਂ ਲੱਗਿਆ ਔਰ ਨਾਲ ਹੀ ਸਵਾਲ ਹੈ ਜਿਹੜੀ ਕਰਜ਼ੇ ਦੀ ਪੰਡ ਲੈ ਕੇ ਤੁਸੀਂ ਵਿਧਾਨ ਸਭਾ ਪਹੁੰਚੇ ਸੀ ਵਿੱਤ ਮੰਤਰੀ ਸਾਹਿਬ ਨਾਲ ਬੈਠੇ ਨੇ ਕਿ ਪੰਡ ਉਹਨਾਂ ਨੇ ਖਤਮ ਕਰ ਦਿੱਤੀ ਜਿਹੜਾ ਸੰਗਤ ਤੁਸੀਂ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਗੱਲ ਚ ਪਾਉਣ ਨੂੰ ਫਿਰਦੇ ਸੀ ਕੀ ਕਿਸ ਹੁਣ ਆਪ ਆ ਲਿਆ ਜੀ ਤੁਹਾਡੇ ਜਿਹੜੇ ਸਵਾਲ ਨੇ ਉਹ ਬਹੁਤ ਅੱਛੇ ਨੇ ਕਿ ਜਦੋਂ ਅਸੀਂ ਵਿਰੋਧੀ ਧਿਰ ਦੇ ਵਿੱਚ ਹੁੰਦੇ ਆ ਤੇ ਹਰ ਚੀਜ਼ ਨੂੰ ਉਹਦਾ ਸਿੰਬੋਲਿਜ਼ਮ ਕਰਜ਼ੇ ਦੀ ਪੰਡ ਇਹ ਗੱਲ ਵੀ ਸਹੀ ਹੈ ਤੇ ਕਰਜ਼ਾ ਜਿਹੜਾ ਕਿਉਂਕਿ ਪੰਜਾਬ ਦੇ ਵਿਕਾਸ ਲਈ ਕਰਜ਼ਾ ਚੜਿਆ ਫਾਈਨਾਂਸ ਮਿਨਿਸਟਰ ਸਾਹਿਬ ਨੇ ਗੱਲ ਵੀ ਕੀਤੀ ਔਰ ਉਹਨਾਂ ਨੇ ਇਹ ਵੀ ਭਰੋਸਾ ਦਵਾਇਆ ਕਿ ਇਹ ਬੇਸ਼ੱਕ ਪੰਜਾਬ ਦੇ ਵਿਕਾਸ ਲਈ ਹੈ ਪਰ ਅਸੀਂ ਇਸ ਕਰਜ਼ੇ ਨੂੰ ਲਾਵਾਂਗੇ ਵੀ ਇਹ ਪੰਡ ਹੌਲੀ ਵੀ ਕਰਾਂਗੇ ਔਰ ਦੂਸਰਾ ਜੋ ਤੁਸੀਂ ਸੰਗਲ ਵਾਲੀ ਗੱਲ ਕੀਤੀ ਹੈ ਤੇ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਜਦੋਂ ਮਿਲਿਆ ਪਹਿਲਾਂ ਤੇ ਵਿਰੋਧੀ ਧਿਰ ਦੇ ਤੌਰ ਤੇ ਜੋ ਉਹਦਾ ਪ੍ਰਦਰਸ਼ਨ ਕੀਤਾ ਸਾਡਾ ਹੱਕ ਆ। ਵਿਰੋਧੀ ਧਿਰ ਦੇ ਤੌਰ ਤੇ ਜਦੋਂ ਸੀਗੇ ਸਾਡਾ ਹੱਕ ਸੀ ਔਰ ਜਦੋਂ ਅਸੀਂ ਪਾਰਟੀ ਦੇ ਵਿੱਚ ਆਏ ਆ ਉਸ ਪਾਰਟੀ ਦੀ ਫੋਰਮ ਤੇ ਮਾਲਯੋਗ ਮੁੱਖ ਮੰਤਰੀ ਸਾਹਿਬ ਨਾਲ ਗੱਲ ਕੀਤੀ ਕਿ ਸਾਡੇ ਲਾਅ ਐਂਡ ਆਰਡਰ ਦੀ ਜਿਹੜੀ ਪ੍ਰੋਬਲਮ ਆ ਉਹਨੂੰ ਬਿਹਤਰ ਕੀਤਾ ਜਾਵੇ ਔਰ ਉਹਨਾਂ ਨੇ ਅਸ਼ੋਰ ਕੀਤਾ ਕਿ ਅਸੀਂ ਦਿਨ ਰਾਤ ਇਸ ਤੇ ਕੰਮ ਕਰ ਰਹੇ ਆ ਤੇ ਅਸੀਂ ਤੁਹਾਨੂੰ ਭਰੋਸਾ ਦਿਵਾਉਂਦੇ ਆ ਪੰਜਾਬ ਨੂੰ ਭਰੋਸਾ ਦਿਵਾਉਂਦੇ ਆ ਕਿ ਅਸੀਂ ਇਹਨੂੰ ਬਹੁਤ ਹੀ ਬਿਹਤਰੀਨ ਕਰਾਂਗੇ ਔਰ ਤੁਸੀਂ ਇੱਕ ਹੋਰ ਕੀ ਕੁਐਸਚਨ ਸੀ ਤੁਹਾਡਾ ਪਹਿਲਾਂ ਜਿਹੜਾ ਪ੍ਰਭਾਵਿਤ ਕੀ ਇਸ ਹਫਤੇ ਦੇ ਵਿੱਚ ਹੀ ਨਹੀਂ ਜਦੋਂ ਸਰ ਇੱਕ ਸਮਾਂ ਕਰ ਲੋ ਜਿਹੜੀ ਪ੍ਰਭਾਵਿਤ ਹੋਣ ਦੀ ਗੱਲ ਹੈ ਕਿਸੇ ਵੀ ਸਰਕਾਰ ਨੂੰ ਆਪਣੀ ਪਰਫਾਰਮੈਂਸ ਦਿਖਾਉਣ ਦੇ ਲਈ ਘੱਟ ਤੋਂ ਘੱਟ ਸਮਾਂ ਚਾਹੀਦਾ ਉਹ ਇੱਕ ਹਫਤੇ ਦਾ ਸਮਾਂ ਕਾਫੀ ਨਹੀਂ ਹੈ ਮੈਂ 2 ਸਾਲ ਤੋਂ ਜਿਸ ਤਰ੍ਹਾਂ ਪਾਰਟੀ ਨੂੰ ਕੰਮ ਕਰਦੇ ਹੋਏ ਸਰਕਾਰ ਨੂੰ ਕੰਮ ਕਰਦੇ ਹੋਏ ਲਗਾਤਾਰ ਨਿਰੰਤਰ ਦੇਖ ਰਿਹਾ ਤੇ ਮੈਂ ਉਸ ਤੋਂ ਉਹਨਾਂ ਦੀਆਂ ਨੀਤੀਆਂ ਤੋਂ ਖਾਸ ਤੌਰ ਤੇ ਮੈਂ ਚੀਮਾ ਸਾਹਿਬ ਕਹਿਣਾ ਭੁੱਲ ਗਿਆ ਸੀ ਤੁਹਾਨੂੰ ਮੁਬਾਰਕਬਾਦ ਦਿੰਨਾ ਹੈ ਭਾਰਤ ਰਤਨ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਦਾ ਜੋ ਉਹਨਾਂ ਦੀ ਸੋਚ ਜੋ ਇਹਨਾਂ ਨੇ ਸਰਕਾਰ ਨੇ ਕੰਮ ਕੀਤਾ ਲਾ ਆਫੀਸਰ 58 ਪੋਸਟਾਂ ਹਿੰਦੁਸਤਾਨ ਦੇ ਵਿੱਚ ਜਿਹੜੀ ਸਭ ਤੋਂ ਪ੍ਰਭਾਵਿਤ ਕਰਨ ਵਾਲੀ ਚੀਜ਼ ਉਹ ਹਿੰਦੁਸਤਾਨ ਦੇ ਵਿੱਚ ਕਿਤੇ ਨਹੀਂ ਹੋਇਆ ਔਰ ਚੀਮਾ ਸਾਹਿਬ ਨੇ ਇਹ ਅਸ਼ੂਰ ਕੀਤਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅਸ਼ੂਰ ਕੀਤਾ ਕਿ ਸਾਡਾ ਜਿਹੜਾ ਜਨਰਲ ਵਰਗ ਹੈ ਉਹ ਪ੍ਰਭਾਵਿਤ ਨਾ ਹੋਵੇ ਉਹਨੂੰ ਬਿਨਾਂ ਪ੍ਰਭਾਵਿਤ ਕੀਤੇ 58 ਪੋਸਟਾਂ ਮੈਂ ਕਹਿੰਦਾ ਕਿ ਐਡਵੋਕੇਟ ਜਨਰਲ ਆਫ ਏਜੀ ਆਫਿਸ ਦੇ ਵਿੱਚ ਕੱਢਣਾ ਲਗਾਉਣਾ ਉਹ ਮੈਂ ਸਮਝਦਾ ਕਿ ਬਹੁਤ ਹੀ ਮੈਂ ਮੈਂ ਉਹ ਸਕਿਪ ਕਰ ਗਿਆ ਸੀ ਉਹ ਵੀ ਮੈਂ ਸਮਝਦਾ ਕਿ ਬਹੁਤ ਵੱਡਾ ਕੰਮ ਹੈ ਕਿਉਂ ਦਾ ਕਾਰਨ ਕਿ ਕਾਂਗਰਸ ਪਾਰਟੀ ਛੱਡਣ ਦਾ ਕਾਰਨ ਕੀ ਹੈ ਕੀ ਕਾਂਗਰਸ ਇੱਕ ਸਿੰਕਿੰਗ ਸ਼ਿਪ ਹੈ ਉਸ ਕੋ ਫੋਰ ਕੀ ਜਾ ਰਹੇ ਗੁਰਪ੍ਰੀਤ ਸਿੰਘ ਜੀ ਵੀ ਹੈ ਤਸ਼ੀਲ ਕੁਮਾਰ ਰਿੰਕੂ ਹੈ ਆਪ ਹੈ ਆਈਸਟਾ ਇਸ ਦਾ ਕਾਫੀ ਲੋਕ ਹੈ ਹਾਂ ਜੀ ਮੈਮ ਦੇਖੋ ਬੰਦਾ ਜਦੋਂ ਕਿਸੇ ਇੱਕ ਰੂਮ ਦੇ ਵਿੱਚ ਇੱਕ ਰਾਤ ਲਈ ਵੀ ਰਹਿੰਦਾ ਹੋਟਲ 'ਚ ਵੀ ਰਹਿੰਦਾ ਕਿਸੇ ਸਰਾਚ 'ਚ ਵੀ ਰਹਿੰਦਾ ਤੇ ਉਹਦਾ ਵੀ ਧੰਨਵਾਦੀ ਆ ਮੈਂ 12 ਸਾਲ ਕਾਂਗਰਸ ਪਾਰਟੀ 'ਚ ਰਿਹਾ ਮੈਂ ਮੈਂ ਕਾਂਗਰਸ ਪਾਰਟੀ ਦਾ ਆਮ I'm thankful to Congress party ਬਾਕੀ ਠੀਕ ਹੈ ਪਾਲਿਸੀਜ਼ ਤੋਂ ਜਦੋਂ ਤੁਸੀਂ ਪ੍ਰਭਾਵਿਤ ਹੁੰਦੇ ਆ ਕਿਸੇ ਵੀ ਸਰਕਾਰ ਦੇ ਕੰਮਾਂ ਤੋਂ ਪ੍ਰਭਾਵਿਤ ਹੁੰਦੇ ਆ ਤੇ ਤੁਸੀਂ ਉਹ ਤੋਂ ਛੱਡ ਕੇ ਫਿਰ ਤੁਸੀਂ ਜਿਹੜਾ ਕਿਉਂਕਿ ਸਾਡਾ ਏਜੰਡਾ ਹੈ ਲੋਕਾਂ ਦੇ ਕੰਮ ਕਰਨਾ ਲੋਕਾਂ ਦੇ ਕੰਮ ਕਿਸ ਤਰ੍ਹਾਂ ਹੋਣ ਕਿਉਂਕਿ ਜੇ ਆਪਣੇ ਹੀ ਕੰਮ ਕਰਨੇ ਸੀ ਮੈਂ ਤਾਂ I'm a practicing doctor ਮੇਰਾ ਤਾਂ ਆਪਣਾ ਕੋਈ ਲਾਲਚ ਨਹੀਂ ਸਾਡਾ ਲਾਲਚ ਇਹ ਹੈ ਵੀ ਲੋਕਾਂ ਦੇ ਕੰਮ ਕਰਨਾ ਲੋਕਾਂ ਦੇ ਵਿਕਾਸ ਲਈ ਨਿਰੰਤਰ ਸੋਚਣਾ ਔਰ ਜਿਹੜਾ ਉਹ ਸੋਚ ਤੇ ਪਹਿਰਾ ਦਿੰਦਾ ਅਸੀਂ ਉਹਦੇ ਬਿਲਕੁਲ ਉਹਨੂੰ ਸਮਰਪਿਤ ਨੇ ਅੱਜ ਜਿਹੜੀ ਜੋ ਅੱਜ ਸੋਚ ਹੈ ਜਿਹੜੀ ਜੋ ਅੱਜ ਸੋਚ ਹੈ ਮੈਂ ਉਹ ਸੋਚ ਦੀ ਗੱਲ ਕਰਦਾ ਥੈਂਕ ਯੂ ਸਰ ਫਿਰ ਲੋਕ ਸਭਾ ਇਲੈਕਸ਼ਨ ਜਿਹੜੇ ਹੈਗੇ ਨੇ ਹੋਸ਼ਿਆਰ ਨੂੰ ਲੱਗ ਰਿਹਾ ਉਹ ਗੱਲ ਹੋ ਗਈ ਹੈ ਪਾਰਟੀ ਦੇ ਨਾਲ ਔਰ ਦੇਖੋ ਜਿੱਥੇ ਤੱਕ ਅੱਜ ਮੈਂ ਜੁਆਇਨ ਕੀਤਾ ਪਾਰਟੀ ਮੈਨੂੰ ਜਿੱਥੇ ਵੀ ਰੱਖੇਗੀ ਜਿਸ ਪੋਸਟ ਤੇ ਚਾਹੇਗੀ ਜਿੰਨੀਆਂ ਸੇਵਾਵਾਂ ਲੈਣੀਆਂ ਚਾਹੇਗੀ ਮੈਂ ਸਮਰਪਿਤਾਂ ਇਰੈਸਪੈਕਟਿਵ ਆਫ ਐਨੀਥਿੰਗ ਦੇਖੋ ਮੈਂ ਮੈਂ ਨਾ ਇਹ ਗੱਲ ਪਹਿਲਾਂ ਵੀ ਕਈ ਆਪਣਾ ਜਦੋਂ ਮੈਂ ਗੱਲ ਰੱਖ ਰਿਹਾ ਸੀ ਕਿ ਹੁਣ ਜਿਹੜੀ ਆਪੋਜੀਸ਼ਨ ਪਾਰਟੀ ਐ ਉਹਨਾਂ ਨੂੰ ਵੀ ਪਤਾ ਦੀ ਕੰਮ ਬਹੁਤ ਚੰਗੇ ਹੋ ਰਹੇ ਆ ਉਹਨਾਂ ਨੇ ਹੁਣ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਾਣਾ ਹੁਣ ਉਹ ਉੱਥੇ ਵਿਧਾਨ ਸਭਾ 'ਚ ਖੜ ਕੇ ਸਾਨੂੰ ਇਹ ਥੋੜੀ ਕਹਿਦਾ ਕਰਨ ਵੀ ਭਾਈ ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ ਔਰ ਵੀ ਰਿਕੋਰਡ ਉਹਨਾਂ ਚੋਂ ਵੀ ਕਈ ਲੀਡਰ ਮੰਨਦੇ ਐ ਜਿਹੜਾ ਅਜ ਕਾਂਗਰਸ ਚ ਐ ਵੀ ਭਾਈ ਬਿਜਲੀ ਦਾ ਇੰਪੈਕਟ ਗਰਾਉਂਡ ਤੇ ਹੈ ਇੱਕ ਇੱਕ ਘਰ ਚ ਦੋ ਦੋ ਨੂੰ ਸਰਕਾਰੀ ਨੌਕਰੀਆਂ ਮਿਲ ਰਹੀਆਂ ਦਾ ਇੰਪੈਕਟ ਗਰਾਉਂਡ ਤੇ ਸਾਡੇ ਕੋਲੇ ਜਦੋਂ ਕੰਟੀਨ ਚ ਬਹਿ ਕੇ ਕਾਫੀ ਪੀਂਦੇ ਆ ਬਹੁਤ ਮੰਨਦੇ ਆ ਦੂਜੀਆਂ ਪਾਰਟੀ ਵਾਲੇ ਵੀ ਭਾਈ ਕੰਮ ਜਿਹੜਾ ਸਰਕਾਰ ਦੇ ਵਿੱਚ ਹੋ ਰਿਹਾ ਪਰ ਹੁਣ ਮੈਨੂੰ ਇਹ ਦੱਸੋ ਅਸੀਂ ਇੱਕ ਦੂਜੇ ਦੇ ਵਿਰੁੱਧ ਇਲੈਕਸ਼ਨ ਲੜਨੀ ਆ ਉੱਥੇ ਜਾ ਕੇ ਕਿਵੇਂ ਕਹਦਾ ਕਰਨ ਵਿਧਾਨ ਸਭਾ ਚ ਖੜ ਕੇ ਕਿਉਂਕਿ ਉਹਨਾਂ ਨੇ ਆਪਦੀ ਪਾਰਟੀ ਦਾ ਏਜੰਡਾ ਲੈ ਕੇ ਲੋਕਾਂ ਦੇ ਵਿੱਚ ਜਾਣਾ ਸੋ ਵਿਰੋਧ ਕਰਨ ਨੂੰ ਵਿਰੋਧ ਆਪੋਜੀਸ਼ਨ ਨਾਲ ਨੂੰ ਕਰਨਾ ਪੈਂਦਾ ਪਰ ਜਿਹੜਾ ਗਰਾਊਂਡ ਤੇ ਕੰਮਾਂ ਦੀ ਚਰਚਾ ਹੈ ਉਹਨਾਂ ਦੇ ਵਰਕਰ ਵੀ ਆ ਕੇ ਕਹਿੰਦੇ ਆ ਵੀ ਜੀ ਦੇਖੋ ਬਿਜਲੀ ਦਾ ਬਿੱਲ ਤਾਂ ਸਾਡਾ ਵੀ ਚਿਰਵਾਰ ਰਿਹਾ ਸਾਡੇ ਸਰਜੀਤਪੁਰੇ ਕੋਠੇ ਇੱਕੋ ਘਰ ਦੀਆਂ ਤਿੰਨ ਕੁੜੀਆਂ ਸਰਕਾਰੀ ਨੌਕਰੀ ਤੇ ਲੱਗੀਆਂ ਸੋ ਇੰਨਾਂ ਚੀਜ਼ਾਂ ਦਾ ਗਰਾਊਂਡ ਤੇ ਪ੍ਰਭਾਵ ਹੈ ਪਰ ਹੁਣ ਜਦੋਂ ਵਿਰੋਧੀ ਪਾਰਟੀ ਵੱਲੋਂ ਕੋਈ ਐਮਐਲਏ ਜਿੱਤ ਕੇ ਆਇਆ ਤਾਂ ਹੁਣ ਉੱਥੇ ਖੜਾ ਹੋ ਕੇ ਥੋੜੀ ਕਹਿ ਸਕਦਾ ਵੀ ਭਾਈ ਜੀ ਆਮ ਆਦਮੀ ਪਾਰਟੀ ਬਹੁਤ ਚੰਗਾ ਕੰਮ ਕਰ ਰਹੀ ਹੈ ਕਿਉਂਕਿ ਉੱਪਰੋਂ ਪਾਰਟੀ ਵੱਲੋਂ ਦੇਸ਼ ਆਉਂਦਾ भाई आ चीज जाके जाकर विरोध करना है so, सो चंगा काम आम आदमी पार्टी कर रही है इस करके डॉक्टर चब्बेल जी आम आदमी पार्टी शामिल हो रही हर सर, आपके लिए एक सवाल है बिल्कुल आम आदमी पार्टी आगो। ने आगो। पहले ही पूरे देश में हमने अपनी कंपेन जो है वो लॉन्च कर दी है दिल्ली में हमारे कौमी कन्वीनर अरविंद केजरीवाल जी ने उनकी पूरी टीम में और पंजाब में भी अरविंद केजरीवाल जी ने और पंजाब के मुख्यमंत्री सरदार भगवंत सिंह मान जी ने आज गुजरात में जहाँ जहाँ भी आम आदमी पार्टी इलेक्शन लड़ रही है वहाँ वहाँ हमने अपनी कंपेन की शुरुआत कर दी है कर रही है और मैं समझता हूँ आज देश का हर नौजवान आज देश का हर वर्ग बीजेपी को सत्ता से भगाना चाहता है और मैं समझता हूं भारत देश बीजेपी मुक्त होगा और बीजेपी का शासन का अंत आने वाला है धन्यवाद